ਜੇ ਰਾਜ ਭਾਗ ਦੀ ਗੱਲ ਕੀਤੀ ਜਾਵੇ ਤਾਂ ਰਾਜ ਪ੍ਰਬੰਧ ਵੀ ਐਸਾ ਜਿਸ ਦੇ ਵਿੱਚ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ। ਔਰ ਸਦਾ ਆਪਣੇ ਰਾਜ ਭਾਗ ਦੇ ਦੌਰਾਨ ਕਦੇ ਵੀ ਆਪਣੇ ਆਪ ਨੂੰ ਮਹਾਰਾਜਾ ਜਾਂ ਬਾਦਸ਼ਾਹ ਨਹੀਂ ਸੀ ਅਖਵਾਇਆ, ਬਲਕਿ ਸਿੰਘ ਸਾਹਿਬ ਕਹਾ ਕੇ ਖੁਸ਼ ਹੋਇਆ ਕਰਦੇ ਸਨ। ਫਿਰ ਨਿਮਰਤਾ ਇੰਨੀ ਰੱਖੀ, ਗੁਰੂ ਦਰਬਾਰ ਅੱਗੇ ਇੰਨੇ ਝੁਕੇ ਰਹੇ, ਜੇ ਵੀ ਕੋਈ ਵੀ ਕੀਮਤੀ ਚੀਜ਼ ਕਿਸੇ ਵੱਲੋਂ ਤੋਹਫੇ ਦੇ ਰੂਪ ਵਿੱਚ ਆਪ ਜੀ ਨੂੰ ਮਿਲੀ, ਉਹ ਕੀਮਤੀ ਚੀਜ਼ ਆਪਣੇ ਲਾਇਕ ਨਾ ਜਾਣ ਕੇ ਇਹ ਖਿਆਲ ਕਰਕੇ ਕਿ ਇਹ ਤਾਂ ਮੇਰੇ ਗੁਰੂ ਦੇ ਯੋਗ ਹੈ, ਉਹ ਚੀਜ਼ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਭੇਟਾ ਕਰਦੇ ਰਹੇ। ਚਾਹੇ ਇੱਕ ਹੀਰਿਆਂ ਜੜਤ ਸੋਨੇ ਦੀ ਕਢਾਈ ਵਾਲੀ ਚਾਨਣੀ ਜੋ ਕਿ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੌਰਾਨ ਗਾਇਬ ਹੋਈ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਉਹ ਮੁਗਲ ਬਾਦਸ਼ਾਹ ਦੇ ਵੱਲੋਂ ਉਹ ਚਾਨਣੀ ਭੇਟਾ ਹੋਈ। ਉੱਪਰ ਲੱਗੀ ਹੋਈ ਚਾਨਣੀ ਜਿੱਥੇ ਆ ਕੇ ਦਰਬਾਰ ਵਿੱਚ ਆਪ ਜੀ ਨੇ ਬਹਿਣਾ ਸੀ, ਜਦੋਂ ਝਿਲਮਿਲ ਝਿਲਮਿਲ ਕਰਦੇ ਹੀਰੇ ਤੱਕੇ, ਚਾਨਣੀ ਤੱਕੀ, ਘੋੜਾ ਪਿੱਛੇ ਰੋਕ ਲਿਆ ਸੀ। ਇਹ ਕੀਮਤੀ ਵਸਤੂ ਮੇਰੇ ਲਾਇਕ ਨਹੀਂ, ਇਹ ਮੇਰੇ ਸਤਿਗੁਰਾਂ ਦੇ ਦਰਬਾਰ ਦੇ ਲਾਇਕ ਹੈ। ਉਹ ਚਾਨਣੀ ਆਪ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਭੇਜੀ। ਆਪ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਦੇ ਆਨੰਦ ਕਾਰਜ ਦਾ ਮੌਕਾ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਦੀ ਪੁੱਤਰੀ ਨਾਨਕੀ ਦੇ ਨਾਲ ਕੰਵਰ ਨੌ ਨਿਹਾਲ ਸਿੰਘ ਦਾ ਆਨੰਦ ਕਾਰਜ ਹੋਣਾ ਹੈ। ਉਸ ਵੇਲੇ ਬੜਾ ਕੀਮਤੀ ਹੀਰਿਆਂ ਜੜਿਆ ਸਿਹਰਾ ਤਿਆਰ ਕੀਤਾ ਗਿਆ ਕੰਵਰ ਨੌ ਨਿਹਾਲ ਸਿੰਘ ਨੂੰ ਬੰਨ੍ਹਣ ਵਾਸਤੇ। ਜਦ ਉਸ ਸਿਹਰੇ ਦੀ ਚਮਕ ਦਮਕ ਦੇਖੀ, ਉਸ ਦੀ ਸ਼ਾਨੋ ਸ਼ੌਕਤ ਦੇਖੀ, ਤਾਂ ਉਸੇ ਵੇਲੇ ਆਪਣੇ ਪੋਤਰੇ ਨੂੰ ਬੰਨ੍ਹਣ ਤੋਂ ਇਨਕਾਰ ਕਰ ਦਿੱਤਾ, ਕਹਿ ਦਿੱਤਾ ਕਿ ਇੰਨੀ ਕੀਮਤੀ ਵਸਤੂ ਮੇਰੇ ਗੁਰੂ ਕੇ ਦਰਬਾਰ ਵਿੱਚ ਹੋਣੀ ਚਾਹੀਦੀ ਹੈ। ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਤੋਸ਼ਾਖਾਨਾ ਅੰਦਰ ਉਹ ਹੀਰਿਆਂ ਜੜਤ ਜਿਹੜਾ ਸਿਹਰਾ ਹੈ ਉਹ ਮੌਜੂਦ ਹੈ। ਗੱਲ ਕੀ ਕਿ ਜੋ ਵੀ ਕੀਮਤੀ ਵਸਤੂ ਆਪ ਜੀ ਦੇ ਪਾਸ ਆਈ, ਉਸ ਕੀਮਤੀ ਵਸਤੂ ਨੂੰ ਆਪ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਭੇਟਾ ਕੀਤਾ। ਔਰ ਇੱਥੋਂ ਤੱਕ ਕਿ ਆਖਰੀ ਦਮ ਕੋਹੇ ਨਾਲ ਕੋਹਿਨੂਰ ਹੀਰਾ ਵੀ ਆਪ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਭੇਟਾ ਕਰਨ ਵਾਸਤੇ ਇਸ਼ਾਰਾ ਕੀਤਾ ਸੀ, ਪਰ ਉਸ ਵੇਲੇ ਧਿਆਨ ਸਿੰਘ ਡੋਗਰੇ ਦੀ ਸਾਜ਼ਿਸ਼ ਦੇ ਸਦਕਾ ਆਪ ਜੀ ਦੀ ਇਹ ਖਾਹਿਸ਼ ਪੂਰੀ ਨਹੀਂ ਸੀ ਹੋ ਸਕੀ। ਕਹਿ ਦਿੱਤਾ ਸੀ ਕਿ ਉਹ ਭੇ ਉਹ ਹੀਰਾ ਗੁਰਦਰਬਾਰ ਦੀ ਭੇਟਾ ਕਰ ਦਿੱਤਾ ਜਾਵੇ। ਸੋ ਇਉਂ ਆਪ ਜੀ ਲਾਚਾਰ ਸਨ, ਅਧਰੰਗ ਦੀ ਬਿਮਾਰੀ ਦੇ ਕਰਕੇ ਉੱਠ ਨਹੀਂ ਸਨ ਸਕਦੇ, ਤੁਰ ਫਿਰ ਨਹੀਂ ਸਨ ਸਕਦੇ। ਧਿਆਨ ਸਿੰਘ ਡੋਗਰੇ ਨੇ ਆਪ ਦੀ ਇਹ ਖਾਹਿਸ਼ ਪੂਰੀ ਨਹੀਂ ਸੀ ਹੋਣ ਦਿੱਤੀ। ਭਾਵੇਂ ਇੱਕ ਇੰਨੇ ਪ੍ਰਤਾਪੀ ਮਹਾਰਾਜਾ ਸਨ, ਪਰ ਇਤਿਹਾਸ ਵਰਣਨ ਕਰਦਾ ਹੈ ਕਿ ਕਦੇ ਵੀ ਆਪਣੇ ਸਿਰ ਦੇ ਉੱਪਰ ਕਲਗੀ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਨੇ ਲਾਈ। ਭਾਵੇਂ ਚਿੱਤਰਕਾਰਾਂ ਨੇ ਅੱਜ ਦੇ ਸਮੇਂ ਵਿੱਚ ਤਸਵੀਰਾਂ ਬਣਾ ਛੱਡੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਸਿਰ ਤੇ ਕਲਗੀ ਲੱਗੀ ਵਾਲੀਆਂ, ਪਰ ਇਤਿਹਾਸ ਦਾ ਵਰਣਨ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਦੇ ਸਿਰ ਉੱਪਰ ਕਲਗੀ ਨਹੀਂ ਸੀ ਲਾਈ, ਬਲਕਿ ਬੜਾ ਸਾਦਾ ਜਿਹਾ ਗੁਰਮੁਖੀ ਦਸਤਾਰਾ ਆਪ ਜੀ ਸਜਾਇਆ ਕਰਦੇ ਸਨ।
ਸੋ ਇੰਨੇ ਰਾਜ ਭਾਗ ਦੇ ਮਾਲਕ ਹੋ ਕੇ ਇੰਨੀ ਸਾਦਗੀ ਰੱਖਣੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਹੀ ਬਣ ਆਇਆ ਹੈ। ਤੇ ਫਿਰ ਮਹਾਰਾਜਾ ਹੋ ਕੇ ਆਪ ਲੋਕਾਂ ਦੇ ਸੱਚੇ ਸੁੱਚੇ ਸੇਵਾਦਾਰ ਬਣ ਕੇ ਰਹੇ ਨੇ। ਸੋ ਆਮ ਤੌਰ ਤੇ ਕਹਾਣੀ ਪ੍ਰਚਲਿਤ ਸਾਰੇ ਜਾਣਦੇ ਨੇ ਕਿ ਜਦੋਂ ਵਰਖਾ ਨਾ ਹੋਣ ਤੋਂ ਅਕਾਲ ਪੈ ਗਿਆ ਸੀ, ਕਿਸੇ ਪਾਸੇ ਵੀ ਕੋਈ ਖਾਣ ਪੀਣ ਵਾਸਤੇ ਕਿਸੇ ਕੋਲ ਕੁਝ ਬਚਿਆ ਨਹੀਂ ਸੀ, ਤਾਂ ਉਸ ਵੇਲੇ ਆਪਣੇ ਸਖੀ ਸੁਭਾਅ ਦਾ ਪਰਿਚੈ ਦਿੰਦਿਆਂ ਹੋਇਆਂ, ਸਬੂਤ ਦਿੰਦਿਆਂ ਆਪਣੇ ਦਰਿਆ ਦਿਲੀ ਦਾ ਆਪਣੇ ਅਨਾਜ ਦੇ ਭੰਡਾਰ ਸਾਰੇ ਖੋਲ ਦਿੱਤੇ ਸਨ ਕਿ ਜਿੰਨੀ ਜਿੰਨੀ ਕਿਸੇ ਨੂੰ ਅਨਾਜ ਦੀ ਲੋੜ ਹੈ ਉਹ ਆ ਕੇ ਲੈ ਜਾਓ। ਇੱਕ ਬਿਰਧ ਬਾਬਾ ਜਿਸ ਦਾ ਪੁੱਤਰ ਚੜ੍ਹਾਈ ਕਰ ਗਿਆ ਸੀ, ਛੋਟਾ ਜਿਹਾ ਪੋਤਰਾ ਕੋਲ ਸੀ, ਉਹ ਪੋਤਰਾ ਬਾਬੇ ਦੀ ਡੰਗੋਰੀ ਫੜ ਕੇ ਦਾਣੇ ਲੈਣ ਆਇਆ। ਲਾਲਚ ਵੱਧ ਲਾਲਚ ਵਸ ਆਪਣੇ ਵਿੱਤ ਤੋਂ ਵੱਧ ਮੁੱਦ ਭਾਰੀ ਪੰਡ ਬਹੁਤੀ ਪਾ ਲਈ ਸੀ। ਉਹ ਨਾ ਛੋਟਾ ਬੱਚਾ ਚੁੱਕ ਸਕਦਾ ਸੀ, ਨਾ ਬਿਰਧ ਚੁੱਕ ਸਕਦਾ ਸੀ, ਛੱਡਣ ਨੂੰ ਵੀ ਦਿਲ ਨਹੀਂ ਸੀ ਕਰਦਾ। ਉਸ ਵੇਲੇ ਭੇਸ ਵਟਾ ਕੇ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਖੇਸ ਦਾ ਝੁੱਪ ਜਿਹਾ ਮਾਰਿਆ ਹੋਇਆ ਸੀ, ਪਛਾਣੇ ਨਹੀਂ ਸੀ ਜਾਂਦੇ, ਬਾਬੇ ਦੀ ਉਹ ਬੋਰੀ ਚੁੱਕ ਕੇ ਉਸ ਦੇ ਘਰ ਆਪ ਪਹੁੰਚਾ ਦਿੱਤੀ ਸੀ। ਸੋ ਐਸੇ ਆਪ ਜੀ ਪਰਜਾ ਦੇ ਸੇਵਾਦਾਰ ਹੋ ਕੇ ਵਿਚਰੇ।